ਥਾਣਾ ਲੋਪੋਕੇ ਦੇ ਅਧੀਨ ਆਉਂਦੇ ਪਿੰਡ ਠੱਠੇ ਵਿਖੇ ਜ਼ਮੀਨੀ ਝਗੜੇ ਨੂੰ ਲੈ ਕੇ ਗੋਲੀਆਂ ਚੱਲਣ ਦਾ ਇੱਕ ਗੰਭੀਰ ਮਾਮਲਾ ਸਾਹਮਣੇ ਆਇਆ। ਘਟਨਾ ਦੌਰਾਨ ਇੱਕ ਧਿਰ ਵੱਲੋਂ ਦੂਜੇ ਧਿਰ ਤੇ ਗੋਲੀਆਂ ਚਲਾਈਆਂ ਗਈਆਂ ਅਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ। ਇਸ ਹਮਲੇ ਵਿੱਚ ਇੱਕ 21 ਸਾਲਾ ਨੌਜਵਾਨ ਜਸਕਰਨ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦੇ ਪਿਤਾ ਨੂੰ ਵੀ ਗੋਲੀਆਂ ਤੇ ਦਾਤਰ ਮਾਰੇ ਗਏ, ਜਿਨ੍ਹਾਂ ਦਾ ਇਲਾਜ ਹਸਪਤਾਲ ਵਿੱਚ ਚੱਲ ਰਿਹਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਜਸਕਰਨ ਸਿੰਘ ਉਹਨਾਂ ਦਾ ਇਕਲੌਤਾ ਪੁੱਤਰ ਸੀ ਅਤੇ ਉਸ ਦੀ ਮੌਤ ਨਾਲ ਘਰ ਵਿੱਚ ਮਾਤਮ ਦਾ ਮਾਹੌਲ ਬਣ ਗਿਆ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ। ਇਸ ਮਾਮਲੇ ਸੰਬੰਧੀ ਪੁਲਿਸ ਅਧਿਕਾਰੀ ਸਤਪਾਲ ਸਿੰਘ ਨੇ ਦੋਸ਼ੀਆਂ ਦੀ ਭਾਲ ਲਈ ਟੀਮਾਂ ਬਣਾਈਆਂ ਹਨ ਅਤੇ ਉਹਨਾਂ ਆਖਿਆ ਕਿ ਜਲਦ ਹੀ ਉਹਨਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਮੇਰਾ ਨਾਮ ਦਵਿੰਦਰ ਸਿੰਘ ਤੇ ਮੇਰਾ ਭਣੇਵਾਂ ਲੱਗਦਾ ਏ। ਸਾਨੂੰ ਜਦੋਂ ਪਤਾ ਲੱਗਾ ਵਾ ਵੀ ਮੁੰਡੇ ਦੇ ਆਪਣਾ ਲੜਾਈ ਹੋਈ ਆ, ਗੋਲੀ ਵੱਜ ਗਈ ਆ, ਗੋਲੀ ਵੱਜ ਗਈ, ਇਹਨੂੰ ਲੈਂਤਾ ਵਾ, ਇਹਦੀ ਡੈਥ ਹੋ ਗਈ ਆ। ਤੇ ਅਸੀਂ ਪਿੰਡੋਂ ਆਉਂਦੇ ਹਾਂ ਤੇ ਆਪਣਾ ਉੱਥੇ ਆਪਣਾ ਇਹਨੂੰ ਰਾਹ 'ਚ ਇਹਨਾਂ ਦਾ ਘਰ ਪੈਂਦਾ ਵਾ। ਉਹਨਾਂ ਪਹਿਲੋਂ ਬੰਦੇ ਲਿਆਂਦੇ ਆ ਵੀ ਰਾਜੀਨਾਮੇ ਵਾਸਤੇ ਤੇ ਉਹਨਾਂ ਨੂੰ ਇਹ ਛੱਡਣ ਜਾਣ ਡੇ, ਛੱਡ ਕੇ ਘਰ ਨੂੰ ਵਾਪਸ ਆਉਣ ਡੇ ਆ। ਇਹਨਾਂ ਦੇ ਘੇਰ ਕੇ ਇਹ ਗੋਲੀ ਮਾਰੀ, ਇਹਦੇ ਮੁੰਡੇ ਦੇ ਛਾਤੀ 'ਚ ਵੱਜੀ ਆ ਤੇ ਇਹਦੇ ਡੈਡੀ ਦੇ ਜਿਹੜੇ ਆ ਦਾਤਰ ਮਾਰੇ ਗਏ ਇੱਥੇ ਧੌਣ 'ਚ ਤੇ ਉਹਨਾਂ ਦੇ ਵੀ ਗੋਲੀ ਲੱਗੀ ਆ ਘਰੇ। ਤੇ ਇਹ ਸਾਡਾ ਤੇ ਭਰਾ ਇਨਸਾਫ ਮਿਲਣਾ ਚਾਹੀਦਾ ਵਾ।
ਮੈਟਰ ਸਾਨੂੰ 7:30 ਵਜੇ ਅਮਨਦੀਪ ਹਸਪੀਟਲ ਤੋਂ ਫੋਨ ਗਿਆ ਵੀ ਜਿਹੜਾ ਠੱਠੇ ਪਿੰਡ ਝਗੜਾ ਹੋਣ ਕਰਕੇ ਤੇ ਇੱਕ ਲੜਕੇ ਦੀ ਡੈਥ ਹੋ ਗਈ ਆ, ਅਮਨਦੀਪ ਹਸਪੀਟਲ ਆਓ। ਜਿਸ ਤੇ ਇੱਥੇ ਆਏ ਆ, ਆਣ ਕੇ ਅਸੀਂ ਦੇਖਿਆ ਜੀ ਵੀ ਸਾਰਾ ਮੈਟਰ ਵੈਰੀਫਾਈ ਕੀਤਾ ਵਾ। ਜਸਕਰਨ ਸਿੰਘ ਲੜਕਾ ਜਿਹਦੀ ਉਮਰ 20 22 ਸਾਲ ਹੈ, ਉਹਦੀ ਡੈਥ ਹੋ ਗਈ ਆ। ਉਹਦਾ ਫਾਦਰ ਜਿਹੜਾ ਅਜੀਤ ਸਿੰਘ ਇੰਜਰਡ ਆ, ਉਹਦਾ ਟ੍ਰੀਟਮੈਂਟ ਚੱਲ ਰਿਹਾ। ਅਸੀਂ ਸਟੇਟਮੈਂਟ ਲੈ ਕੇ ਜਿਹੜਾ ਕੇਸ ਰਜਿਸਟਰ ਕਰ ਰਹੇ ਹਾਂ। ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਨੂੰ ਸ਼ੁਰੂ ਕਰਕੇ ਇਹਨੂੰ ਜਿਹੜੇ ਇਹਦੇ ਦੋਸ਼ੀ ਹੋਣਗੇ, ਉਹਨਾਂ ਨੂੰ ਜਲਦੀ ਜਲਦੀ ਗ੍ਰਿਫਤਾਰ ਕਰਕੇ।
ਝਗੜੇ ਦਾ ਕਾਰਨ ਕੀ ਹੈ?
ਝਗੜੇ ਦਾ ਜਿਹੜੇ ਇਹਨਾਂ ਦੱਸਣ ਮੁਤਾਬਕ ਹੈ ਵੀ ਜ਼ਮੀਨ ਦਾ ਕੋਈ ਡਿਸਪਿਊਟ ਹੈਗਾ ਇਹਨਾਂ ਦਾ ਦੋਵਾਂ ਪਰਿਵਾਰਾਂ ਦਾ ਕੁਛ।